ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਾਬਾ Gurinder Singh Dhillon ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਬੜਾ ਗੂੜ੍ਹਾ ਰਿਸ਼ਤਾ ਸੀ ਉਹਨਾਂ ਦਾ। ਪਰ ਅੱਜ ਜਿਹੜੀ ਖਬਰ Gurinder Singh Dhillon ਨੂੰ ਲੈ ਕੇ ਹੈ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਬਾਬਾ Gurinder Singh Dhillon ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਵੱਡੀ ਇੱਕ ਅਸ਼ਾਂਤੀ, ਯਾਨੀ ਐਸੀ ਖਬਰ ਕਿ Gurinder Singh Dhillon ਅਕਸਰ ਤਸਕਰ ਮਜੀਠੀਏ ਦੀ ਮਦਦ ਕਰ ਰਹੇ ਸੀ ਔਰ ਦੂਜੇ ਪਾਸੇ ਜਿੰਨੀਆਂ ਵੀ ਸੰਗਤਾਂ ਨੇ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਕਹਿੰਦੇ ਜੀ ਉਹ ਟੁੱਟ ਚੁੱਕੀਆਂ ਸੀ Gurinder Singh Dhillon ਦੇ ਨਾਲ। ਤਾਂ ਪੰਜਾਬ ਦੀ ਸਰਕਾਰ ਬਾਬਾ Gurinder Singh Dhillon ਔਰ ਬਿਕਰਮ ਸਿੰਘ ਮਜੀਠੀਆ ਤੇ ਮੈਂ ਉਸੇ ਦਿਨ ਕਿਹਾ ਸੀ ਕਿ ਭਾਈ ਵੱਡੀ ਕਾਰਵਾਈ ਹੋ ਸਕਦੀ ਹੈ। ਔਰ ਦੂਜੇ ਪਾਸੇ Gurinder Singh Dhillon ਨੂੰ ਲੈ ਕੇ ਜਿਹੜੀ ਖਬਰ ਹੈ ਹੈਰਾਨ ਕਰ ਦੇਣ ਵਾਲੀ ਹੈ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੇਰ ਤੋਂ ਜਾਣੀ ਸਕੰਜਾ ਕਸਣ ਜਾ ਰਹੇ ਨੇ। ਬਹੁਤੇ ਸਾਡੇ ਪੰਜਾਬ ਦੇ ਲੋਕ ਮੈਨੂੰ ਇਹ ਗੱਲ ਕਹਿੰਦੇ ਸੀ, ਕਹਿੰਦੇ ਤੁਸੀਂ ਡਿਬਰੂਗੜ੍ਹ ਦਾ ਨਾਂ ਤਾਂ ਲੈਂਦੇ ਆ, ਪਰ ਡਿਬਰੂਗੜ੍ਹ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਬਿਕਰਮ ਮਜੀਠੀਆ ਨੂੰ ਹਾਲੇ ਤੱਕ ਜੇਲ੍ਹ ਦੇ ਵਿੱਚ ਉੱਥੇ ਸ਼ਿਫਟ ਨਹੀਂ ਕੀਤਾ। ਯਾਨੀ ਅਸਾਮ ਦੇ ਵਿੱਚ ਡਿਬਰੂਗੜ੍ਹ ਦੀ ਜੇਲ੍ਹ ਹੈ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਜਿਹੜੀ ਖਬਰ ਨੇ ਹੁਣ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ Gurinder Singh Dhillon ਨੇ ਬਿਕਰਮ ਸਿੰਘ ਮਜੀਠੀਆ ਨੂੰ ਛਡਾਉਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਕੀਤੀ ਸੀ। ਫਿਰ ਬਾਅਦ ਦੇ ਵਿੱਚ ਕਹਿੰਦੇ ਨੇ ਜੀ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਦੇ ਨਾਲ ਗੁਰਿੰਦਰ ਸਿੰਘ ਬਾਬੇ ਦਾ ਬਹੁਤ ਗੂੜ੍ਹਾ ਰਿਸ਼ਤਾ ਹੈ। ਪਤਾ ਨਹੀਂ ਹੁਣ ਸਾਨੂੰ ਤਾਂ ਵੀ ਕਿਹੜਾ ਰਿਸ਼ਤਾ ਹੈ, ਪਰ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਸੀ। ਕਹਿੰਦੇ Gurinder Singh Dhillon ਵਾਕਈ ਪੰਜਾਬ ਦੀ ਸਰਕਾਰ ਨੂੰ ਮਾਤ ਦੇ ਕੇ ਉਹਨੂੰ ਕੱਢ ਕੇ ਲਿਆਉਣਗੇ। ਔਰ ਦੂਜੇ ਪਾਸੇ ਹੁਣ ਜੀ Gurinder Singh Dhillon ਨੂੰ ਲੈ ਕੇ ਜਿਹੜੀ ਖਬਰ ਹੈ ਸਾਰੇ ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਬਾਬਾ Gurinder Singh Dhillon ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨਾਮ, ਆਪਣੇ ਆਪ ਦੇ ਵਿੱਚ ਬਣੀ ਤਣੀ ਸਰਕਾਰ। ਕਿਉਂਕਿ ਕਈ ਤੁਸੀਂ ਵੇਖੇ ਵੱਡੇ ਲੀਡਰਾਂ ਦਾ ਨਾਮ ਲਈਏ ਤਾਂ ਨਰਿੰਦਰ ਮੋਦੀ, ਅਮਿਤ ਸ਼ਾਹ ਲਾ ਲਓ, ਪੰਜਾਬ ਦੇ ਕਈ ਸਾਡੇ ਮੁੱਖ ਮੰਤਰੀ ਬਾਬਾ Gurinder Singh Dhillon ਦੇ ਬਿਆਸ ਵਾਲੇ ਡੇਰੇ ਦੇ ਵਿੱਚ ਜਾ ਕੇ ਮੱਥਾ ਟੇਕਦੇ ਸੀ, ਉਹਦੇ ਪੈਰੀਂ ਹੱਥ ਲਾਉਂਦੇ ਸੀ, ਤਾਂ ਕਿ ਸਾਡੀ ਸਰਕਾਰ ਸੈਂਟਰ ਵਿੱਚ ਕਹਿ ਲਓ ਚਾਹੇ ਆਪਣੀ ਸਟੇਟ ਵਿੱਚ ਕਹਿ ਲਓ ਕਾਇਮ ਹੋ ਜਾਵੇ। ਕਿਉਂ? ਕਿਉਂਕਿ ਡੇਰਾ ਬਿਆਸ ਦੇ ਮੁਖੀ ਜਿਹੜੇ ਬਾਬਾ Gurinder Singh Dhillon ਨੇ, ਇਹਨਾਂ ਦੇ ਨਾਲ ਵੱਡੇ ਪੱਧਰ ਦੇ ਉੱਤੇ ਸੰਗਤਾਂ ਜੁੜੀਆਂ ਨੇ, ਉਹ ਚਾਹੇ ਪੰਜਾਬ ਵਿੱਚੋਂ ਹੋਣ ਚਾਹੇ ਮੁਲਕਾਂ ਵਿੱਚੋਂ ਹੋਣ। ਯਾਨੀ ਹਿੰਦੁਸਤਾਨ ਦੀ ਗੱਲ ਕਰੀਏ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਦੇ ਨਾਲ ਵੋਟ ਬੈਂਕ ਬਣਿਆ ਹੋਇਆ। ਇਸ ਕਰਕੇ ਕਈ ਸਾਰੇ ਲੀਡਰਾਂ ਨੂੰ ਲੱਗਦਾ ਸੀ ਕਿ ਸਾਡੀ ਸਰਕਾਰ ਇੱਥੋਂ ਕਾਇਮ ਹੋਣੀ ਹੈ। ਜਿਵੇਂ ਕਿ ਸਰਸੇ ਵਾਲੇ ਸਾਹਿਬ ਦਾ ਰੁਤਬਾ ਸੀ, ਬਿਲਕੁਲ ਐਸੇ ਹੀ ਪ੍ਰਕਾਰ ਬਾਬਾ Gurinder Singh Dhillon ਸੀ।
ਤਾਂ ਹੁਣ ਬਾਬਾ Gurinder Singh Dhillon ਲਗਾਤਾਰ ਬਿਕਰਮ ਮਜੀਠੀਆ ਦੀ ਮਦਦ ਕਰ ਰਹੇ ਸੀ, ਉਹਦੇ ਮਦਦਗਾਰ ਸੀ, ਉਹਦੇ ਸਪੋਰਟਰ ਵੀ ਸੀ। ਤਾਂ ਵਿੱਚ ਕਹਿ ਰਹੇ ਸੀ, ਕਹਿੰਦੇ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਲ ਇਹਦਾ ਰਿਸ਼ਤਾ ਹੈ। ਹੁਣ ਇਹ ਤਾਂ ਪਤਾ ਨਹੀਂ ਵੀ ਰਿਸ਼ਤਾ ਕਿਹੜਾ, ਪਰ ਬਿਕਰਮ ਸਿੰਘ ਮਜੀਠੀਏ ਨੂੰ ਬਾਬਾ Gurinder Singh Dhillon ਧੋਖਾ ਦੇ ਗਏ ਨੇ। ਕਿਉਂ? ਉਹਦੇ ਮਦਦਗਾਰ ਨਹੀਂ ਰਹੇ, ਨਾ ਹੀ ਉਹਦੇ ਉਹ ਸਪੋਰਟਰ ਰਹੇ ਨੇ, ਕਿਉਂਕਿ ਸੰਗਤਾਂ ਨੇ ਦੇਖਿਆ ਕਿ ਪੰਜਾਬ ਦੇ ਅੰਦਰ ਬਹੁਤ ਵੱਡੀ ਤਸਕਰੀ ਨੂੰ ਅੰਜਾਮ ਦੇਣ ਵਾਲਾ ਬਿਕਰਮ ਸਿੰਘ ਮਜੀਠੀਆ, ਪੰਜਾਬ ਦੀਆਂ ਮਾਵਾਂ ਨੂੰ ਰਵਾਉਣ ਵਾਲਾ ਉਹ ਵਿਅਕਤੀ ਜਿਹਨੂੰ ਪੂਰਾ ਪੰਜਾਬ ਅੱਜ ਵੀ ਰੋ ਰਿਹਾ ਹੈ, ਤਾਂ ਇੱਥੇ ਆ ਕੇ ਬਿਕਰਮ ਸਿੰਘ ਮਜੀਠੀਆ ਨੇ ਉਹਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ, ਜਿੱਥੋਂ ਬਾਬਾ Gurinder Singh Dhillon ਨੂੰ ਵੱਡੇ ਪੱਧਰ ਦੇ ਉੱਤੇ ਠੇਸ ਲੱਗੀ ਹੈ। ਕਿਉਂ? ਕਿਉਂਕਿ ਬਹੁਤ ਸਾਰੀਆਂ ਸੰਗਤਾਂ ਨੇ ਉਸੇ ਦਿਨ, ਜਿਸ ਦਿਨ ਨਾਭਾ ਦੀ ਜੇਲ੍ਹ ਦੇ ਵਿੱਚ ਜਾ ਕੇ ਬਿਕਰਮ ਸਿੰਘ ਮਜੀਠੀਆ ਨੂੰ ਬਾਬਾ Gurinder Singh Dhillon ਮਿਲਦੇ ਨੇ, ਤਾਂ ਉਸੇ ਦਿਨ ਤੋਂ ਪੰਜਾਬ ਦੀ ਸਰਕਾਰ ਨੇ ਕੜੀ ਕੱਸ ਦਿੱਤੀ ਕਿ ਚਾਹੇ ਬਾਬਾ Gurinder Singh Dhillon ਆ, ਚਾਹੇ ਕੋਈ ਹੋਰ ਲੀਡਰ ਜਾਂ ਕੋਈ ਨੇਤਾ ਹੈ, ਅਸੀਂ ਬਿਕਰਮ ਮਜੀਠੀਆ ਨੂੰ ਬਾਹਰ ਨਹੀਂ ਆਉਣ ਦਿੰਦੇ। ਉਹਨੂੰ ਲੱਗਦਾ ਸੀ Gurinder Singh Dhillon ਨੂੰ ਕਿ ਮੈਂ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਲੂੰਗਾ, ਪਰ ਨਹੀਂ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਆ ਨਾ, ਉਹਨਾਂ ਨੇ ਪੰਜਾਬ ਦੇ ਸਾਰੇ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ ਜੇਕਰ ਬਿਕਰਮ ਸਿੰਘ ਮਜੀਠੀਆ, ਦੇਖੋ ਮੰਨ ਵੀ ਲੈਂਦੇ ਆ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਹੋ ਰਿਹਾ, ਤਾਂ ਭਾਈ ਦੂਜੇ ਪਾਸੇ ਪੰਜਾਬ ਦੀ ਸਰਕਾਰ ਡਿੱਗ ਜਾਣੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਵੱਡਾ ਦਾਅਵਾ ਤੇ ਵਾਅਦਾ ਕੀਤਾ ਸੀ, ਕਹਿੰਦੇ ਵੀ ਅਸੀਂ ਇਹਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਅਸੀਂ ਇਹਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਕਦੇ ਹੀ ਬਾਹਰ ਨਹੀਂ ਨਿਕਲਣ ਦਿੰਦੇ। ਪਰ ਦੂਜੇ ਪਾਸੇ ਜੀ ਅਕਾਲੀ ਦਲ, ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੇ ਜ਼ੋਰ ਲਾ ਰੱਖਿਆ। ਕੱਲ ਜਿਵੇਂ ਕਿ ਹੁਣ ਬੀਜੇਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਨੇ ਵੀ ਜ਼ੋਰ ਲਾਇਆ। ਪਰ ਬਾਬਾ Gurinder Singh Dhillon ਦੀ ਜਿਹੜੀ ਭੰਡੀ ਹੋਈ ਹੈ ਨਾ, ਉਹ ਸੰਗਤਾਂ ਨੂੰ ਵੀ ਸਾਹਮਣੇ ਨਜ਼ਰ ਆ ਰਹੀ ਹੈ। ਸੰਗਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਟੁੱਟ ਗਈਆਂ ਨੇ Gurinder Singh Dhillon ਦੇ ਨਾਲੋਂ, ਕਿਉਂਕਿ Gurinder Singh Dhillon ਨੇ ਉਹ ਕਰੈਕਟਰ ਦਿਖਾਇਆ ਜਿਹੜਾ ਅਕਸਰ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਕਿ ਸਾਹਮਣੇ ਸਾਡੇ ਕੁਝ ਹੁੰਦਾ, ਪਿੱਛੇ ਸਾਡੇ ਕੁਝ ਚੱਲ ਰਿਹਾ। ਯਾਨੀ ਉਹੀ ਫਿਲਮਾਂ ਵਾਲੇ ਕਰੈਕਟਰ ਜਿਵੇਂ ਰਾਜਨੇਤਾ ਫਿਲਮਾਂ ਦੇ ਵਿੱਚ ਕਰਦੇ ਨੇ, ਉਸੇ ਹੀ ਪ੍ਰਕਾਰ ਬਾਬਾ Gurinder Singh Dhillon ਆਪਣੀ ਛਵੀ ਨੂੰ, ਅਸਲੀ ਛਵੀ ਹੈ ਜਿਹੜੀ, ਉਹਨੂੰ ਲੁਕੋ ਕੇ ਸੰਗਤਾਂ ਦੇ ਸਾਹਮਣੇ ਇੱਕ ਸੰਤ ਦੀ ਤਰ੍ਹਾਂ ਪੇਸ਼ ਆ ਰਹੇ ਸੀ। ਪਰ ਭਾਈ ਇਹ ਦੇਹਧਾਰੀ ਆਮ ਲੋਕ ਨੇ, ਇਹ ਕੋਈ ਰੱਬ ਨਹੀਂ ਹੈ।
ਇਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨੂੰ ਵੀ ਨਕਾਰਿਆ। ਬਿਕਰਮ ਸਿੰਘ ਮਜੀਠੀਏ ਦਾ ਸਾਥ ਦੇਣ ਵਾਲਾ ਭਲਾ ਤੁਸੀਂ ਇਹ ਵੇਖੋ ਕਿ ਭਲਾ ਹੋ ਸਕਦਾ ਨਹੀਂ, ਉਹ ਬਾਬਾ Gurinder Singh Dhillon ਨੇ ਸਾਬਤ ਕਰ ਦਿੱਤਾ। ਤਾਂ ਸਰਸੇ ਵਾਲੇ ਸਾਧ ਨੂੰ ਤਾਂ ਕਹਿੰਦੇ ਸੀ ਬਲਾਤਕਾਰੀ ਹੈ, ਤਾਂ ਹੁਣ ਬਾਬਾ Gurinder Singh Dhillon ਨੂੰ ਇਹ ਕਹਿ ਰਹੇ, ਕਹਿੰਦੇ ਜੀ ਇਹ ਤਾਂ ਤਸਕਰੀ ਕਰਦਾ, ਇਹ ਤਾਂ ਲੁਟੇਰਿਆਂ ਦਾ ਸਾਥ ਦਿੰਦਾ, ਇਹਦਾ ਮਤਲਬ ਸਭ ਤੋਂ ਵੱਡਾ ਡਾਕੂ ਉਹੀ ਹੈ। ਬਹੁਤੇ ਸਾਡੇ ਮਸਕੀਨ ਵਰਗੇ ਸੰਤ ਇਹ ਗੱਲ ਕਹਿ ਚੁੱਕੇ ਨੇ, ਕਹਿੰਦੇ ਜੀ ਉਹ ਤਾਂ ਮੂਰਖਾਂ ਦਾ ਅੱਡਾ ਜਿਹੜਾ ਡੇਰਾ ਬਿਆਸ ਦਾ ਉਹਨਾਂ ਦਾ ਡੇਰਾ ਹੈ, ਉਹ ਕਹਿੰਦੇ ਜੀ ਇਹ ਮੂਰਖਾਂ ਦਾ ਅੱਡਾ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ, ਕਿਉਂਕਿ ਲੋਕ ਉਹਨੂੰ ਕਹਿੰਦੇ ਨੇ ਸਾਡਾ ਇਹ ਰੱਬ ਹੈ। ਤੇ ਦੇਹਧਾਰੀ ਗੁਰੂ ਬਾਣੀ ਦੇ ਵਿੱਚ ਲਿਖਿਆ ਕਿਸੇ ਦਾ ਵੀ ਨਹੀਂ ਹੋਊਗਾ, ਉਹ ਚਾਹੇ ਕੋਈ ਵੀ ਧਰਮ ਹੈ ਚਾਹੇ ਕੋਈ ਮਜ਼ਹਬ ਹੈ, ਕਿਸੇ ਦਾ ਵੀ ਕਲਯੁਗ ਦੇ ਅੰਦਰ ਦੇਹਧਾਰੀ ਗੁਰੂ ਨਹੀਂ ਹੋਊਗਾ, ਇਹ ਤਾਂ ਸਾਡੀ ਬਾਣੀ ਕਹਿੰਦੀ ਹੈ। ਜੇਕਰ ਫਿਰ ਇਹ ਗੱਲ ਝੂਠ ਹੈ ਤਾਂ ਫਿਰ ਬਾਣੀ ਝੂਠੀ ਹੈ, ਇਹ ਕਹਿ ਸਕਦੇ ਹੋ, ਪਰ ਬਾਣੀ ਸਦਾ ਸੱਚ ਹੈ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਸਾਡੇ ਸਿੱਖ ਕੀ ਕਰ ਰਹੇ ਨੇ? ਬਾਬਾ Gurinder Singh Dhillon ਵੀ ਤਾਂ ਸਿੱਖ ਹੈ, ਕਿਹੜੇ ਪਾਸੇ ਲਿਜਾ ਰਿਹਾ ਸਾਡੇ ਲੋਕਾਂ ਨੂੰ? ਐਸ ਕਰਕੇ ਪੰਜਾਬ ਦੇ ਲੋਕ ਵੱਡੇ ਪੱਧਰ ਦੇ ਉੱਤੇ Gurinder Singh Dhillon ਨੂੰ ਛੱਡ ਕੇ ਹੋਰ ਪਾਸੇ ਵੱਲ ਨੂੰ ਜਾ ਰਹੇ ਨੇ, ਯਾਨੀ ਸੁਧਰ ਰਹੇ ਨੇ। ਤਾਂ ਮੈਂ ਪੁੱਛਣਾ ਚਾਹੁੰਦਾ ਸਾਡੇ ਪੰਜਾਬ ਦੇ ਜਿੰਨੇ ਵੀ ਤੁਸੀਂ ਭੈਣ ਭਰਾ ਕਿ ਭਾਈ ਬਾਬਾ Gurinder Singh Dhillon Bikram Singh ਮਜੀਠੀਏ ਦੀ ਮਦਦ ਕਰਦਾ ਸੀ, ਤੇ ਹੁਣ ਬਾਬੇ Gurinder Singh Dhillon ਦੇ ਨਾਲੋਂ ਬਹੁਤੀਆਂ ਸੰਗਤਾਂ ਟੁੱਟ ਗਈਆਂ ਨੇ, ਔਰ ਦੂਜੇ ਪਾਸੇ ਬਾਬਾ Gurinder Singh Dhillon ਨਹੀਂ ਰਹੇ ਮਦਦਗਾਰ ਔਰ ਨਾ ਹੀ ਉਹਦੇ ਸਪੋਰਟਰ ਬਿਕਰਮ ਸਿੰਘ ਮਜੀਠੀਏ ਦੇ। ਤਾਂ ਪੰਜਾਬ ਦੀ ਸਰਕਾਰ ਨੇ ਸ਼ਿਕੰਜਾ ਕੱਸਿਆ ਹੋਇਆ, ਐਸੇ ਕਰਕੇ ਤਾਂ ਕੱਲ ਜ਼ਮਾਨਤ ਨਹੀਂ ਹੋਣ ਦਿੱਤੀ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।